ਸਾਰਿਆਂ ਦਾ JALALABAD ONLINE ਦੇਖਣ ਵਾਲੇ ਦਰਸ਼ਕਾਂ ਦਾ। ਤਾਂ ਦੱਸ ਦਈਏ ਕਿ ਇੱਕ ਵਾਰ ਫੇਰ ਨਤੀਜਿਆਂ ਦੇ ਵਿੱਚ ਉਲਟ ਪਲਟ ਹੋਈ ਹੈ। ਤਾਜ਼ਾ ਸਥਿਤੀ 54,581 ਵੋਟਾਂ ਦੇ ਨਾਲ ਸ਼ੇਰ ਸਿੰਘ ਘੁਬਾਇਆ ਨੰਬਰ 1 ਤੇ ਚੱਲ ਰਹੇ ਨੇ। ਬੌਬੀ ਮਾਨ 52,970 ਵੋਟਾਂ ਦੇ ਨਾਲ ਦੂਜੇ ਨੰਬਰ ਤੇ ਚੱਲ ਰਹੇ ਨੇ। ਦੱਸ ਦਈਏ ਕਿ ਸ਼ੇਰ ਸਿੰਘ ਘੁਬਾਇਆ 1611 ਵੋਟਾਂ ਦੇ ਨਾਲ ਲੀਡ ਕਰ ਰਹੇ ਨੇ। ਤਾਂ ਸ਼ੇਰ ਸਿੰਘ ਘੁਬਾਇਆ 1611 ਵੋਟਾਂ ਦੇ ਨਾਲ ਲੀਡ ਕਰ ਰਹੇ ਨੇ। ਇਸ ਸਮੇਂ ਦੀਆਂ ਤਸਵੀਰਾਂ ਜਿਹੜੀਆਂ ਤੁਹਾਡੀ ਸਕਰੀਨ ਤੇ ਲਾਈਵ ਦਿਖਾ ਰਹੇ ਹਾਂ। ਮਿੱਠੂ, ਉਹ ਸਟੈਂਡ ਲਈ, ਸਟੈਂਡ ਲਈ। ਤਾਂ ਸ਼ੇਰ ਸਿੰਘ ਘੁਬਾਇਆ 1611 ਵੋਟਾਂ ਦੇ ਨਾਲ ਪਹਿਲੇ ਨੰਬਰ ਤੇ ਨੇ, ਬੌਬੀ ਮਾਨ ਦੂਜੇ ਨੰਬਰ ਤੇ, ਤੀਸਰੇ ਨੰਬਰ ਤੇ 47,436 ਵੋਟਾਂ ਦੇ ਨਾਲ ਜਗਦੀਪ ਸਿੰਘ ਕਾਕਾ ਬਰਾੜ ਚੱਲ ਰਹੇ ਨੇ। ਖੋਲ ਦੇ, ਇੱਕ ਹੱਥ ਨਾਲ ਮੇਰੇ ਕੋਲ ਖੁੱਲਣਾ ਨਹੀਂ ਥੱਲੇ ਤਾਈਂ। ਤਾਂ ਚੌਥੇ ਨੰਬਰ ਤੇ ਰਾਣਾ ਗੁਰਮੀਤ ਸਿੰਘ ਸੋਢੀ 47,166 ਵੋਟਾਂ ਦੇ ਨਾਲ, ਪੰਜਵੇਂ ਨੰਬਰ ਤੇ ਫੌਜੀ ਅੰਗਰੇਜ਼ ਸਿੰਘ ਵੜਵਾਲ, ਛੇਵੇਂ ਨੰਬਰ ਤੇ ਗੁਰਚਰਨ ਸਿੰਘ ਔਰ ਸੱਤਵੇਂ ਨੰਬਰ ਤੇ 1516 ਵੋਟਾਂ ਦੇ ਨਾਲ। ਖੋਲ ਇਹਨੂੰ, ਖੋਲ। ਤਾਂ ਕੋਸ਼ਿਸ਼ ਕਰਦੇ ਹਾਂ ਤੁਹਾਨੂੰ ਜਿਹੜਾ ਹੈਗਾ ਨਤੀਜੇ ਸਟੀਕ ਅਤੇ ਸਹੀ ਢੰਗ ਦੇ ਨਾਲ ਤੁਹਾਡੀ ਸਕਰੀਨ ਤੇ ਆਉਣ, ਇਸ ਲਈ ਅਸੀਂ ਵਚਨਬੱਧ ਹੈਗੇ ਆ। ਔਰ ਤੁਹਾਨੂੰ ਦੱਸ ਦਈਏ, ਹੁਣ ਇਸ ਸਮੇਂ ਦੀਆਂ ਤਸਵੀਰਾਂ ਜਿਹੜੀਆਂ ਹੈਗੀਆਂ ਤੁਹਾਨੂੰ ਲਾਈਵ ਜਿਹੜੀਆਂ ਹੈਗੀਆਂ ਤੁਹਾਡੀ ਸਕਰੀਨ ਤੇ ਆ ਤੁਹਾਨੂੰ ਦਿਖਾ ਰਹੇ ਆ, ਜਿਸ ਦੇ ਵਿੱਚ 56,578 ਵੋਟਾਂ ਯਾਨੀ ਕਿ 2064 ਵੋਟਾਂ ਦੇ ਨਾਲ ਹੁਣ ਸ਼ੇਰ ਸਿੰਘ ਘੁਬਾਇਆ ਲੀਡ ਕਰ ਰਹੇ ਨੇ। 2064 ਵੋਟਾਂ ਦੇ ਨਾਲ ਸ਼ੇਰ ਸਿੰਘ ਘੁਬਾਇਆ, 54,514 ਵੋਟਾਂ ਦੇ ਨਾਲ ਦੂਜੇ ਨੰਬਰ ਤੇ ਨਰਦੇਵ ਸਿੰਘ ਬੌਬੀ ਮਾਨ ਔਰ ਜਗਦੀਪ ਸਿੰਘ ਕਾਕਾ ਬਰਾੜ 48,980 ਵੋਟਾਂ ਦੇ ਨਾਲ ਤੀਜੇ ਨੰਬਰ ਤੇ ਆ। ਰਾਣਾ ਗੁਰਮੀਤ ਸਿੰਘ ਸੋਢੀ 48,231 ਵੋਟਾਂ ਦੇ ਨਾਲ ਚੌਥੇ ਨੰਬਰ ਤੇ ਬਣੇ ਹੋਏ ਹੈ। ਤਾਂ ਦੱਸ ਦਈਏ ਕਿ ਪਹਿਲੇ ਨੰਬਰ ਤੇ ਸ਼ੇਰ ਸਿੰਘ ਘੁਬਾਇਆ ਨੇ, ਜੋ 2064 ਵੋਟਾਂ ਦੇ ਨਾਲ ਆਪਣੇ ਕੰਪੀਟੀਟਰ ਬੌਬੀ ਮਾਨ ਨਾਲੋਂ ਅੱਗੇ ਚੱਲ ਰਹੇ ਨੇ। ਪਾਣੀ ਨਹੀਂ ਹੈਗਾ, ਪਾਣੀ ਯਾਰ, ਪਾਣੀ। ਤਾਂ ਲਾਈਵ ਜਿਹੜਾ ਤੁਹਾਨੂੰ ਇਸ ਸਮੇਂ ਤਸਵੀਰਾਂ ਦਿਖਾ ਰਹੇ ਹਾਂ, ਨੰਬਰ 1 ਤੇ ਸ਼ੇਰ ਸਿੰਘ ਘੁਬਾਇਆ ਨੇ ਔਰ ਨੰਬਰ 2 ਤੇ ਬੌਬੀ ਮਾਨ ਚੱਲ ਰਹੇ ਨੇ। ਇਸ ਸਮੇਂ ਦੀਆਂ ਲਾਈਵ ਤਸਵੀਰਾਂ ਜਿਹੜੀਆਂ ਉਹ ਤੁਹਾਡੇ ਨਾਲ ਅਸੀਂ ਸ਼ੇਅਰ ਕਰ ਰਹੇ ਹਾਂ, ਤੁਹਾਡੇ ਸਕਰੀਨ ਤੇ ਦਿਖਾ ਰਹੇ ਹਾਂ ਤੁਹਾਨੂੰ। ਇਹ ਰੁਝਾਨ ਹੈ ਜਿਸ ਦੇ ਵਿੱਚ ਸ਼ੇਰ ਸਿੰਘ ਘੁਬਾਇਆ 2064 ਵੋਟਾਂ ਦੇ ਨਾਲ ਨੰਬਰ 1 ਤੇ ਚੱਲ ਰਹੇ ਨੇ ਇਸ ਸਮੇਂ।
2064 ਵੋਟਾਂ ਦੇ ਫਰਕ ਦੇ ਨਾਲ ਨੰਬਰ 1 ਤੇ ਚੱਲ ਰਹੇ ਨੇ ਔਰ ਬੋਬੀ ਮਾਨ ਦੂਜੇ ਨੰਬਰ ਤੇ, ਜਦ ਕਿ ਕਾਕਾ ਬਰਾੜ ਤੀਜੇ ਨੰਬਰ ਤੇ ਚੱਲ ਰਹੇ ਨੇ।
ਸੋ ਪੰਜਾਬ ਦੀਆਂ ਵੀ ਸੀਟਾਂ ਅਸੀਂ ਦਿਖਾ ਰਹੇ ਹਾਂ ਇਸ ਵੇਲੇ। ਤਿੰਨ ਸੀਟਾਂ ਪੰਜਾਬ ਦੀਆਂ ਜਿੱਥੇ ਆਪ ਲੀਡ ਕਰ ਰਹੀ ਹੈ, ਸੱਤ ਸੀਟਾਂ ਜਿੱਥੇ ਕਾਂਗਰਸ ਲੀਡ ਕਰ ਰਹੀ ਹੈ।
ਤਾਂ ਪੂਰੀ ਜੇਕਰ ਤੁਹਾਨੂੰ ਪੰਜਾਬ ਦੀ ਗੱਲ ਕੀਤੀ ਜਾਵੇ ਤਾਂ ਪੰਜਾਬ ਦੇ ਵਿੱਚ ਸੱਤ ਸੀਟਾਂ ਤੇ ਇਸ ਸਮੇਂ ਕਾਂਗਰਸ ਲੀਡ ਕਰਦੀ ਹੋਈ ਦਿਖਾਈ ਦੇ ਰਹੀ ਹੈ। ਪੂਰੇ ਪੰਜਾਬ ਭਰ ਦੇ ਵਿੱਚ ਸੱਤ ਸੀਟਾਂ ਤੇ ਕਾਂਗਰਸ, ਤਾਂ ਤਿੰਨ ਸੀਟਾਂ ਤੇ ਆਮ ਆਦਮੀ ਪਾਰਟੀ ਲੀਡ ਕਰ ਰਹੀ ਹੈ। ਤਾਂ ਪੂਰੇ ਪੰਜਾਬ ਦੀ ਤਸਵੀਰ ਜਿਹੜੀ ਹੈ ਉਹ ਵੀ ਸਾਹਮਣੇ ਆਈ ਹੈ। ਤਾਂ ਇਸੇ ਤਰ੍ਹਾਂ ਹੀ ਜਿਹੜਾ ਹੈਗਾ ਜਲਾਲਾਬਾਦ ਦੀ ਵੀ ਗੱਲ ਕਰਦੇ ਹਾਂ। ਜਲਾਲਾਬਾਦ ਦੇ ਵਿੱਚ ਪਹਿਲੇ ਤਿੰਨ ਜਿਹੜੇ ਹੈਗੇ ਆ ਰਾਊਂਡ, ਉਹਨਾਂ ਦੇ ਵਿੱਚ ਕੌਣ ਅੱਗੇ ਹੈ, ਕੌਣ ਪਿੱਛੇ ਹੈ। ਜਲਾਲਾਬਾਦ ਦੇ ਪਹਿਲੇ ਤਿੰਨ, 4 ਨੰਬਰ ਰਾਊਂਡ ਤਾਂ ਬ੍ਰੇਕਿੰਗ ਨਿਊਜ਼ ਇਸ ਟਾਈਮ 4 ਨੰਬਰ ਰਾਊਂਡ ਜਲਾਲਾਬਾਦ ਦਾ ਆ ਚੁੱਕਿਆ ਹੈ। ਜਲਾਲਾਬਾਦ ਚੌਥੇ ਰਾਊਂਡ ਦੀ ਗਿਣਤੀ ਜਿਹੜੀ ਹੈ ਉਹ ਹੋ ਚੁੱਕੀ ਹੈ, ਉਸ ਦੀ ਤਸਵੀਰ ਵੀ ਤੁਹਾਡੇ ਸਾਹਮਣੇ ਰੱਖਦੇ ਹਾਂ। ਤਾਂ ਚੌਥੇ ਨੰਬਰ ਦੀ ਜਿਹੜੀ ਹੈ, ਚੌਥੇ ਰਾਊਂਡ ਦੀ ਤਸਵੀਰ ਜਿਹੜੀ ਆ ਉਹ ਤੁਹਾਡੇ ਸਾਹਮਣੇ ਰੱਖਣ ਜਾ ਰਹੇ ਹਾਂ ਹੁਣ।
ਖਡੂਰ ਸਾਹਿਬ ਦੀ ਸੀਟ ਹੈ ਜਿੱਥੇ 40,000 ਤੋਂ ਵੱਧ ਦੀ ਲੀਡ ਹੈ, ਉਹ ਵੀ
ਚੌਥੇ ਰਾਊਂਡ ਦੀ ਕਾਊਂਟਿੰਗ, ਦੋ ਕੱਢੇ, ਚੌਥੇ ਰਾਊਂਡ ਦੀ ਗਿਣਤੀ ਜਿਹੜੀ ਆ ਉਹ ਹੋ ਚੁੱਕੀ ਹੈ। ਔਰ ਜਲਾਲਾਬਾਦ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਇੱਥੇ ਵੀ ਅਕਾਲੀ ਦਲ ਅਤੇ ਕਾਂਗਰਸ ਦਾ ਹੀ ਮੁਕਾਬਲਾ ਜਿਹੜਾ ਹੈਗਾ ਉਹ ਦਿਖਾਈ ਦੇ ਰਿਹਾ ਹੈ। ਅਕਾਲੀ ਦਲ ਅਤੇ ਕਾਂਗਰਸ ਦਾ ਹੀ ਮੁਕਾਬਲਾ ਦਿਖਾਈ ਦੇ ਰਿਹਾ। ਤਸਵੀਰਾਂ ਦੇ ਵਿੱਚ ਤੁਹਾਨੂੰ ਨਜ਼ਦੀਕ ਕਰਦੇ ਹਾਂ ਥੋੜ੍ਹਾ ਜਿਹਾ, ਤਾਂ ਹੁਣ ਤੁਹਾਨੂੰ ਦੱਸਦੇ ਹਾਂ ਕਿ ਕਿੱਦਾਂ ਹੈਗਾ। 8573 ਵੋਟਾਂ ਸ਼ੇਰ ਸਿੰਘ ਘੁਬਾਇਆ ਨੂੰ ਜਲਾਲਾਬਾਦ ਦੇ ਚੌਥੇ ਰਾਊਂਡ 'ਚ ਪਈਆਂ ਹੈ। ਔਰ ਦੂਜੇ ਨੰਬਰ ਤੇ ਨਰਦੇਵ ਸਿੰਘ ਬੋਬੀ ਮਾਨ, ਜਿਨ੍ਹਾਂ ਨੂੰ 8221 ਵੋਟਾਂ ਪਈਆਂ। ਤਾਂ ਤੀਜੇ ਨੰਬਰ ਦੀ ਗੱਲ ਕੀਤੀ ਜਾਵੇ ਤਾਂ ਰਾਣਾ ਗੁਰਮੀਤ ਸਿੰਘ ਸੋਢੀ, ਜਿਨ੍ਹਾਂ ਨੂੰ 6656 ਵੋਟਾਂ ਪਈਆਂ। ਤਾਂ ਚੌਥੇ ਨੰਬਰ ਤੇ ਆਮ ਆਦਮੀ ਪਾਰਟੀ ਦੇ ਜਗਦੀਪ ਸਿੰਘ ਕਾਕਾ ਬਰਾੜ, ਜਿਨ੍ਹਾਂ ਨੂੰ 5719 ਵੋਟਾਂ ਪਈਆਂ। ਜਲਾਲਾਬਾਦ ਦੇ ਚਾਰ ਰਾਊਂਡ ਜਿਹੜੇ ਆ ਉਹਨਾਂ ਦੇ ਨਤੀਜੇ ਇੱਕ ਵਾਰ ਫੇਰ ਤੁਹਾਨੂੰ ਦੱਸ ਦਿੰਦੇ ਆ। ਇੱਥੇ ਵੀ ਸ਼ੇਰ ਸਿੰਘ ਘੁਬਾਇਆ ਵੱਲੋਂ ਲੀਡ ਕੀਤੀ ਗਈ ਹੈ 8573 ਵੋਟਾਂ ਨਾਲ। ਚੌਥੇ ਰਾਊਂਡ ਤੋਂ ਬਾਅਦ ਸ਼ੇਰ ਸਿੰਘ ਘੁਬਾਇਆ ਇੱਕ ਨੰਬਰ ਤੇ ਹੈ, ਬੋਬੀ ਮਾਨ 8221 ਵੋਟਾਂ ਦੇ ਨਾਲ ਦੂਸਰੇ ਨੰਬਰ ਤੇ ਹੈ, ਤੀਸਰੇ ਨੰਬਰ ਤੇ ਰਾਣਾ ਗੁਰਮੀਤ ਸਿੰਘ ਸੋਢੀ 6656 ਵੋਟਾਂ ਦੇ ਨਾਲ ਅਤੇ ਚੌਥੇ ਨੰਬਰ ਤੇ ਜਗਦੀਪ ਸਿੰਘ ਕਾਕਾ ਬਰਾੜ 5719 ਵੋਟਾਂ ਦੇ ਨਾਲ ਹੈ ਔਰ ਬੀਐਸਪੀ 174 ਵੋਟਾਂ ਦੇ ਨਾਲ ਹੈ। ਔਰ ਇਸ ਤੋਂ ਇਲਾਵਾ ਜੇਕਰ ਗੱਲ ਕੀਤੀ ਜਾਵੇ ਤਾਂ
ਉਸ ਦਾ ਜ਼ਿਕਰ ਕਰਾਂਗੇ।
ਰਾਜਾ ਵੜਿੰਗ ਦੀ ਜਿਹੜੇ ਲੀਡ ਆ ਉਹ
ਫੌਜੀ ਅੰਗਰੇਜ਼ ਸਿੰਘ ਨੂੰ ਵੀ ਜਲਾਲਾਬਾਦ ਦੇ ਵਿੱਚੋਂ 149 ਵੋਟਾਂ ਪੋਲ ਹੋਈਆਂ।
ਯਾਨੀ ਕਿ ਬਹੁਤ ਫਸਵਾਂ ਮੁਕਾਬਲਾ, ਸੀਟਾਂ
ਹੁਣ ਤੱਕ ਦੇ ਜਿਹੜੇ ਨਤੀਜੇ ਹੈ, ਉਹ ਤੁਹਾਨੂੰ ਦਿਖਾ ਰਹੇ ਹਾਂ ਔਰ ਚੌਥੇ ਰਾਊਂਡ ਦੇ ਵਿੱਚ ਵੀ ਜਲਾਲਾਬਾਦ ਚੋਂ ਬੀਜੇਪੀ, ਮਾਫ ਕਰਨਾ, ਸ਼ੇਰ ਸਿੰਘ ਘੁਬਾਇਆ ਅੱਗੇ 8573 ਵੋਟਾਂ ਦੇ ਨਾਲ, ਦੂਜੇ ਨੰਬਰ ਤੇ ਬੌਬੀ ਮਾਨ 8221 ਵੋਟਾਂ ਦੇ ਨਾਲ, ਤੀਜੇ ਨੰਬਰ ਤੇ ਗੁਰਮੀਤ ਸਿੰਘ ਸੋਢੀ, ਰਾਣਾ ਗੁਰਮੀਤ ਸਿੰਘ ਸੋਢੀ, ਜੋ ਕਿ 6656 ਵੋਟਾਂ ਦੇ ਨਾਲ, ਚੌਥੇ ਨੰਬਰ ਤੇ ਜਗਦੀਪ ਸਿੰਘ ਕਾਕਾ ਬਰਾੜ 5719 ਵੋਟਾਂ ਦੇ ਨਾਲ।
ਬਹੁਤ ਫਸਵਾਂ ਮੁਕਾਬਲਾ ਹੈ। ਫਿਰੋਜ਼ਪੁਰ ਸੀਟ ਤੇ ਬੌਬੀ ਮਾਨ ਫਿਰ ਅੱਗੇ ਹੋ ਗਏ। ਉੱਥੇ ਪਹਿਲਾਂ ਘੁਬਾਇਆ ਅੱਗੇ ਹੋ ਗਏ ਸੀ, ਫਿਰ ਬੌਬੀ ਮਾਨ ਅੱਗੇ ਹੋ ਗਏ ਹੈ। ਉਧਰ ਗੁਰਦਾਸਪੁਰ ਸੀਟ ਤੇ ਘੁਬਾਇਆ ਅੱਗੇ ਨੇ 9122, ਇਹ ਵੀ ਬਹੁਤ ਬਹੁਤ ਘੱਟ ਲੀਡ ਹੈ। ਇਹ ਜ਼ਿਆਦਾ ਵੱਡੀ ਕਿਹਾ ਜਾ ਸਕਦਾ ਇੱਥੇ ਮੁਕਾਬਲਾ ਉਹਨਾਂ ਦਾ ਦੇ ਨਾਲ ਚੱਲ ਰਿਹਾ। ਨੈਕ ਨੈਕ ਫਾਈਟ ਹੈ। ਮੰਨਦੇ ਕਿ ਅੱਠਵਾਂ ਲੀਡ 2.5 ਘੰਟੇ ਬਾਅਦ ਉਹ ਲੈਂਡ ਦੇ ਵਿੱਚ ਕਾਮਯਾਬ ਹੋਏ।
ਇਹ ਜਲਾਲਾਬਾਦ ਦੇ ਚਾਰ ਰਾਊਂਡ ਜਿਹੜੇ ਆ, ਉਹ ਤੁਹਾਨੂੰ ਦੱਸ ਰਹੇ ਆ।
ਇਸ ਸਭ ਦੇ ਵਿਚਾਲੇ ਬਹੁਤ ਸਾਰੇ ਦਰਸ਼ਕ ਸਾਡੇ ਨਾਲ ਜੁੜ ਰਹੇ ਨੇ।
ਚਾਰ ਰਾਊਂਡਸ ਦਾ ਜਿਹੜਾ ਰੁਝਾਨ ਹੈ, ਨਤੀਜੇ ਜਿਹੜੇ ਆ ਅਫੀਸ਼ੀਅਲ, ਉਹ ਤੁਹਾਨੂੰ ਦੱਸ ਰਹੇ ਆ।
ਸਾਡੇ ਕੋਲੋਂ ਜਿਹੜੇ ਅਗਲੀ ਟੀਮ
ਪਹਿਲੇ ਚਾਰ ਰਾਊਂਡ ਜਲਾਲਾਬਾਦ ਦੇ ਕਵਰ ਹੋਣ ਤੋਂ ਬਾਅਦ ਦੇ ਜਿਹੜੇ ਰੁਝਾਨ ਹੈ, ਉਹ ਤੁਹਾਡੇ ਨਾਲ ਸਾਂਝੇ ਕਰ ਰਹੇ ਆ।
ਬਾਰੇ ਦੱਸੋ, ਉਸ ਤੋਂ ਬਾਅਦ ਸਾਡੇ ਕੋਲ ਜਿਹੜੀ ਜਾਣਕਾਰੀ ਸ਼ਰਮਾ ਸਾਡੀ ਸਾਡੇ ਨਾਲ ਸਾਡੇ ਦਰਸ਼ਕ ਜੁੜ ਰਹੇ ਨੇ, ਉਹ ਜਾਣਨਾ ਚਾਹੁੰਦੇ
ਤਾਂ ਲਗਾਤਾਰ ਤੁਹਾਡੇ ਨਾਲ ਨਤੀਜੇ ਜਿਹੜੇ ਹੈਗੇ, ਆਪਣੇ ਇਲਾਕੇ ਦੇ ਜਿਹੜੇ ਨਤੀਜੇ ਆ, ਖਾਸ ਕਰਕੇ ਜਲਾਲਾਬਾਦ ਦੇ, ਉਹ ਤੁਹਾਡੇ ਨਾਲ ਲਗਾਤਾਰ ਸਾਂਝੇ ਕਰ ਰਹੇ ਹਾਂ। ਤਾਂ ਓਵਰਆਲ ਜੇਕਰ ਗੱਲ ਕਰ ਲਿੱਤੀ ਜਾਵੇ, ਓਵਰਆਲ ਹੁਣ ਤੱਕ ਇੱਕ ਵਾਰ ਫਿਰ ਝਾਤ ਮਾਰ ਲੈਂਦੇ ਆ ਕਿ ਓਵਰਆਲ ਦੇ ਵਿੱਚ ਕੀ ਸਟੇਟਸ ਹੈ।
ਜ਼ਰੂਰ ਪਹੁੰਚਾਓ। ਦਾ ਜ਼ਿਕਰ ਕਰਦੇ ਲੀਡ ਲਗਾਤਾਰ ਵੋਟਾਂ ਦੇ ਲਈ ਜਿਹੜੀਆਂ ਨੇ
2064 ਵੋਟਾਂ ਦੇ ਨਾਲ ਸ਼ੇਰ ਸਿੰਘ ਘੁਬਾਇਆ ਅੱਗੇ ਚੱਲ ਰਹੇ ਸਨ ਔਰ ਹੁਣ ਵੀ 2064 ਵੋਟਾਂ ਦੇ ਨਾਲ ਹੀ ਜਿਹੜਾ ਹੈਗਾ 9 ਦੀਆਂ 9 ਕਨਸਟੀਚੁਐਂਸੀਆਂ ਦੇ ਜਿਹੜੇ ਰੁਝਾਨ ਹੈ, ਉਹ ਤੁਹਾਡੇ ਸਾਹਮਣੇ ਰੱਖੇ ਹੈ।
ਬਹੁਤ ਵੱਡੀ ਹੋ ਗਈ ਹੈ ਲਗਾਤਾਰ।
2064 ਵੋਟਾਂ ਦੇ ਨਾਲ ਸ਼ੇਰ ਸਿੰਘ ਘੁਬਾਇਆ ਇੱਕ ਨੰਬਰ ਤੇ, ਪਹਿਲੇ ਨੰਬਰ ਤੇ ਬਣੇ ਹੈ, ਜਦ ਕਿ 54,514 ਵੋਟਾਂ ਦੇ ਨਾਲ ਬੌਬੀ ਮਾਨ ਦੂਸਰੇ ਨੰਬਰ ਤੇ ਹੈ। ਤਾਂ ਦੱਸ ਦਈਏ ਕਿ ਨਰਦੇਵ ਸਿੰਘ ਬੌਬੀ ਮਾਨ 215 ਵੋਟਾਂ ਦੇ ਨਾਲ ਪਹਿਲੇ ਨੰਬਰ ਤੇ ਆ ਗਏ ਹੈ। ਤਾਜ਼ਾ ਅਪਡੇਟ ਹੈ, ਨਰਦੇਵ ਸਿੰਘ ਬੌਬੀ ਮਾਨ 57,958 ਵੋਟਾਂ ਦੇ ਨਾਲ ਪਹਿਲੇ ਨੰਬਰ ਤੇ ਆਏ ਆ, 215 ਵੋਟਾਂ ਦੇ ਨਾਲ ਲੀਡ ਕਰ ਰਹੇ ਆ। ਇਸ ਸਮੇਂ 9 ਦੀਆਂ 9 ਕਨਸਟੀਚੁਐਂਸੀਜ਼ ਦੇ ਵਿੱਚ ਨਰਦੇਵ ਸਿੰਘ ਬੌਬੀ ਮਾਨ 215 ਵੋਟਾਂ ਦੇ ਨਾਲ ਲੀਡ ਕਰ ਰਹੇ ਆ। ਕੁਝ ਸਮਾਂ ਪਹਿਲਾਂ 2064 ਵੋਟਾਂ ਦੇ ਨਾਲ ਪਿੱਛੇ ਚੱਲ ਰਹੇ ਸੀ ਅਤੇ ਹੁਣ 215 ਵੋਟਾਂ ਦੇ ਨਾਲ ਲੀਡ ਕਰ ਰਹੇ ਆ। ਦੂਜੇ ਨੰਬਰ ਤੇ ਸ਼ੇਰ ਸਿੰਘ ਘੁਬਾਇਆ, ਜੋ ਕਿ 57,743 ਵੋਟਾਂ ਤੇ ਅਤੇ ਤੀਜੇ ਨੰਬਰ ਤੇ 51,835 ਵੋਟਾਂ ਤੇ ਜਗਦੀਪ ਸਿੰਘ ਕਾਕਾ ਬਰਾੜ, ਚੌਥੇ ਨੰਬਰ ਤੇ 49,078 ਵੋਟਾਂ ਦੇ ਨਾਲ ਰਾਣਾ ਗੁਰਮੀਤ ਸਿੰਘ ਸੋਢੀ। ਤਾਂ ਦੱਸ ਦਈਏ ਕਿ ਬੌਬੀ ਮਾਨ ਅਤੇ ਸ਼ੇਰ ਸਿੰਘ ਘੁਬਾਇਆ ਦੇ ਵਿਚਾਲੇ ਮੁਕਾਬਲਾ ਫਸਵਾਂ ਬਣਿਆ ਹੋਇਆ ਦਿਖਾਈ ਦੇ ਰਿਹਾ। ਫਸਵਾਂ ਮੁਕਾਬਲਾ ਹੈ, ਵੋਟਾਂ ਥੋੜ੍ਹੇ ਦਾ ਅੰਤਰ ਹੈ ਔਰ ਥੋੜ੍ਹੇ ਹੀ ਵੋਟਾਂ ਦੇ ਨਾਲ ਇਹ ਦੋਨੇ ਇੱਕ ਦੂਸਰੇ ਨੂੰ ਲੀਡ ਕਰਦੇ ਹੋਏ ਦਿਖਾਈ ਦੇ ਰਿਹਾ ਹੈ ਸਵੇਰ ਤੋਂ ਹੀ। ਔਰ ਹੁਣ ਨਰਦੇਵ ਸਿੰਘ ਬੌਬੀ ਮਾਨ ਇੱਕ ਵਾਰ ਫੇਰ ਲੀਡ ਕਰਦੇ ਹੋਏ, 215 ਵੋਟਾਂ ਦੀ ਲੀਡ ਕਰਦੇ ਹੋਏ ਨੰਬਰ 1 ਤੇ ਬਣੇ ਹੋਏ ਹੈ। ਤਾਂ ਨਤੀਜੇ ਫੇਰ ਇੱਕ ਵਾਰ ਜਿਹੜੇ ਆ ਉਹ ਰੁਝਾਨ ਜਿਹੜੇ ਆ, ਉਹਨਾਂ ਦੇ ਵਿੱਚ ਬਦਲਾਅ ਹੋਇਆ ਹੈ ਔਰ ਸ਼ੇਰ ਸਿੰਘ ਘੁਬਾਇਆ ਦੂਜੇ ਨੰਬਰ ਤੇ ਹੈ ਔਰ ਨਰਦੇਵ ਸਿੰਘ ਬੌਬੀ ਮਾਨ ਪਹਿਲੇ ਨੰਬਰ ਤੇ 215 ਵੋਟਾਂ ਦੇ ਫਰਕ ਦੇ ਨਾਲ ਪਹਿਲੇ ਨੰਬਰ ਤੇ। ਤਾਂ ਬਿਲਕੁਲ ਅਪਡੇਟ ਹੋਈ ਹੈ 1526 ਵੋਟਾਂ। ਤਾਂ ਜਿੱਥੇ 215 ਵੋਟਾਂ ਸੀ, ਉੱਥੇ 1526 ਵੋਟਾਂ ਦੇ ਨਾਲ ਬੌਬੀ ਮਾਨ ਹੁਣ ਅੱਗੇ ਚੱਲ ਰਹੇ ਆ। ਬੌਬੀ ਮਾਨ 1526 ਵੋਟਾਂ ਦੇ ਨਾਲ ਨੰਬਰ 1 ਤੇ ਬਣੇ ਹੋਏ ਆ ਔਰ ਦੂਜੇ ਨੰਬਰ ਤੇ ਕਾਂਗਰਸ ਦੇ ਸ਼ੇਰ ਸਿੰਘ ਘੁਬਾਇਆ, ਜੋ ਕਿ 59,613 ਵੋਟਾਂ, ਯਾਨੀ ਕਿ 1526 ਵੋਟਾਂ ਦੇ ਨਾਲ ਪਿੱਛੇ ਚੱਲ ਰਹੇ ਆ। ਤੀਜੇ ਨੰਬਰ ਤੇ 55,000 ਕੁਝ ਵੋਟਾਂ ਦੇ ਨਾਲ ਜਗਦੀਪ ਗੋਲਡੀ, ਜਗਦੀਪ ਕਾਕਾ ਕੰਬੋਜ ਚੱਲ ਰਿਹਾ। ਇਸੇ ਤਰ੍ਹਾਂ ਹੀ ਦੱਸ ਦਈਏ ਕਿ ਨੰਬਰ 1 ਤੇ 1526 ਵੋਟਾਂ ਦੇ ਨਾਲ ਨੰਬਰ 1 ਤੇ ਨਰਦੇਵ ਸਿੰਘ ਬੌਬੀ ਮਾਨ ਬਣੇ ਹੋਏ ਹੈ ਔਰ ਦੂਸਰੇ ਨੰਬਰ ਤੇ ਸ਼ੇਰ ਸਿੰਘ ਘੁਬਾਇਆ, ਤੀਜੇ ਨੰਬਰ ਤੇ ਜਗਦੀਪ ਸਿੰਘ ਕਾਕਾ ਬਰਾੜ, ਚੌਥੇ ਨੰਬਰ ਤੇ ਰਾਣਾ ਗੁਰਮੀਤ ਸਿੰਘ ਸੋਢੀ ਬਣੇ ਹੋਏ ਹੈ। ਔਰ ਦੱਸ ਦਈਏ ਕਿ 1526 ਵੋਟਾਂ, 61,139 ਵੋਟਾਂ ਟੋਟਲ ਜਿਹੜੀਆਂ ਹੈਗੀਆਂ ਉਹ ਹੁਣ ਤੱਕ ਨਰਦੇਵ ਸਿੰਘ ਬੌਬੀ ਮਾਨ ਨੂੰ ਪੋਲ ਹੋਈਆਂ ਔਰ 1526 ਵੋਟਾਂ ਦੇ ਨਾਲ ਪਹਿਲਾਂ 2064 ਵੋਟਾਂ ਦੇ ਨਾਲ ਪਿੱਛੇ ਸੀ, ਫਿਰ ਉਸ ਤੋਂ ਬਾਅਦ 214 ਵੋਟਾਂ ਦੇ ਨਾਲ ਲੀਡ ਲਈ ਔਰ ਹੁਣ 1526 ਵੋਟਾਂ ਦੀ ਲੀਡ ਲੈ ਕੇ ਨਰਦੇਵ ਸਿੰਘ ਬੌਬੀ ਮਾਨ ਪਹਿਲੇ ਨੰਬਰ ਤੇ ਬਣੇ ਹੋਏ ਆ ਔਰ ਸ਼ੇਰ ਸਿੰਘ ਘੁਬਾਇਆ ਦੂਜੇ ਨੰਬਰ ਤੇ ਆ, ਜਦ ਕਿ ਜਗਦੀਪ ਸਿੰਘ ਕਾਕਾ ਬਰਾੜ ਇਸ ਸਮੇਂ ਤੀਜੇ ਨੰਬਰ ਤੇ ਆ। ਤਾਂ ਸਵੇਰ ਦਾ ਹੀ ਅੱਜ ਤੁਹਾਨੂੰ ਦੱਸ ਦਈਏ ਕਿ ਮੁਕਾਬਲਾ ਫਸਵਾਂ ਹੈ। ਬੌਬੀ ਮਾਨ ਔਰ ਸ਼ੇਰ ਸਿੰਘ ਘੁਬਾਇਆ ਦੇ ਵਿਚਾਲੇ ਮੁਕਾਬਲਾ ਜਿਹੜਾ ਹੈਗਾ ਉਹ ਫਸਵਾਂ ਬਣਿਆ ਹੋਇਆ ਹੈ ਔਰ ਮਹਿਜ਼ ਥੋੜੇ ਜਿਹੇ ਵੋਟਾਂ ਦੇ ਅੰਤਰ ਦੇ ਨਾਲ ਆ ਜਿਹੜਾ ਹੈਗਾ ਲੀਡ ਚੱਲਦੀ ਆਈ ਹੈ। ਕਦੇ ਸ਼ੇਰ ਸਿੰਘ ਘੁਬਾਇਆ ਅੱਗੇ ਹੋ ਜਾਂਦੇ ਆ ਤਾਂ ਕਦੇ ਨਰਦੇਵ ਸਿੰਘ ਬੌਬੀ ਮਾਨ। ਹਾਲ ਦੀ ਘੜੀ 1526 ਵੋਟਾਂ ਦੇ ਨਾਲ ਬੌਬੀ ਮਾਨ ਅੱਗੇ ਚੱਲ ਰਹੇ ਨੇ। ਤਾਂ ਲਾਈਵ ਤਸਵੀਰਾਂ ਤੁਹਾਡੇ ਨਾਲ ਸ਼ੇਅਰ ਕਰ ਰਹੇ ਹਾਂ, ਤਾਂ ਤਾਜ਼ੀ ਅਪਡੇਟ ਹੋਏਗੀ ਤਾਂ ਇੱਕ ਵਾਰ ਫੇਰ ਜਿਹੜਾ ਹੈਗਾ ਤੁਹਾਡੇ ਨਾਲ ਜੁੜਾਂਗੇ। ਤਾਂ ਜੁੜੇ ਰਹੋ ਲਗਾਤਾਰ ਤੁਹਾਡੇ ਆਪਣੇ ਔਰ ਬਿਲਕੁਲ ਆਪਣੇ JALALABAD ONLINE ਦੇ ਨਾਲ। ਹਰ ਇੱਕ ਜਾਣਕਾਰੀ ਤੁਹਾਡੇ ਤਾਈਂ ਸਟੀਕ ਅਤੇ ਸਹੀ ਦੇਣ ਦੀ ਕੋਸ਼ਿਸ਼ ਕਰ ਰਹੇ ਹਾਂ ਔਰ ਹੁਣ 1526 ਵੋਟਾਂ ਦੇ ਨਾਲ ਜਿਹੜਾ ਕੀ ਹੈ ਅੱਗੇ ਚੱਲ ਰਹੇ ਨੇ। ਔਰ ਪੂਰੇ ਪੰਜਾਬ ਦੀ ਗੱਲ ਕੀਤੀ ਜਾਵੇ ਤਾਂ ਆਮ ਆਦਮੀ, ਮਾਫ ਕਰਨਾ, ਕਾਂਗਰਸ 5 ਸੀਟਾਂ ਤੇ ਅੱਗੇ ਚੱਲਦੀ ਹੋਈ ਦਿਖਾਈ ਦੇ ਰਹੀ ਹੈ। 5 ਸੀਟਾਂ ਤੇ ਕਾਂਗਰਸ ਅੱਗੇ ਚੱਲ ਰਹੀ ਹੈ। ਬਠਿੰਡਾ ਦੀ ਵੀ ਗੱਲ ਕਰ ਲੈਂਦੇ ਹਾਂ। ਹਰਸਿਮਰਤ ਕੌਰ ਬਾਦਲ ਜਿਹੜਾ ਕੀ ਹੈ 14,979 ਵੋਟਾਂ ਦੇ ਨਾਲ ਅੱਗੇ ਚੱਲ ਰਹੇ ਹੈ। ਗੁਰਮੀਤ ਸਿੰਘ ਖੁੱਡੀਆਂ ਮੰਤਰੀ ਨੇ ਜੋ ਆਮ ਆਦਮੀ ਪਾਰਟੀ ਦੇ ਔਰ ਇਸ ਵੇਲੇ ਉਮੀਦਵਾਰ ਨੇ ਆਮ ਆਦਮੀ ਪਾਰਟੀ ਦੇ, ਉਹਨਾਂ ਤੋਂ 14,979 ਵੋਟਾਂ ਦੇ ਨਾਲ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਬੀਬਾ ਹਰਸਿਮਰਤ ਕੌਰ ਬਾਦਲ ਇੱਕ ਨੰਬਰ ਤੇ ਚੱਲ ਰਹੇ ਨੇ। ਜੀਤਮਿੰਦਰ ਸਿੰਘ ਸਿੱਧੂ ਤੀਸਰੇ ਨੰਬਰ ਤੇ ਚੱਲ ਰਹੇ ਨੇ। ਬਹੁਤ ਵੱਡਾ ਫਰਕ ਹੈ।
ਤਕਰੀਬਨ ਅੱਧੋ ਅੱਧ ਦਾ ਫਰਕ ਜਿਹੜਾ ਹੈਗਾ ਜੀਤ ਮਹਿੰਦਰ ਸਿੰਘ ਜੋ ਕਾਂਗਰਸ ਦੇ ਉਮੀਦਵਾਰ ਨੇ ਉਹਨਾਂ ਦੇ ਅਤੇ ਸ਼੍ਰੋਮਣੀ ਅਕਾਲੀ ਦਲ ਉਮੀਦਵਾਰ ਹਰਸਿਮਰਤ ਕੌਰ ਬਾਦਲ ਦੇ ਵਿਚਾਲੇ ਹੈ। ਤਾਂ ਦੱਸ ਦਈਏ, ਹਰਸਿਮਰਤ ਕੌਰ ਬਾਦਲ 14,979 ਵੋਟਾਂ ਦੇ ਨਾਲ ਅੱਗੇ ਚੱਲ ਰਹੇ ਨੇ। ਤਾਂ ਲਾਈਵ ਤਸਵੀਰਾਂ ਤੁਹਾਡੇ ਨਾਲ ਸ਼ੇਅਰ ਕਰ ਰਹੇ ਹਾਂ। ਫਿਰੋਜ਼ਪੁਰ ਪਾਰਲੀਮੈਂਟ ਦੇ ਵਿੱਚ ਕੋਈ ਬਦਲਾਅ ਹੁੰਦਾ ਹੈ ਤਾਂ ਫਿਰ ਤੁਹਾਡੇ ਨਾਲ ਦੁਬਾਰਾ ਜਿਹੜਾ ਹੈਗਾ ਲਾਈਵ ਹੁੰਨੇ ਆ। ਤਦ ਤੱਕ ਲਈ ਜੁੜੇ ਰਹੋ JALALABAD ONLINE ਦੇ ਨਾਲ।
ਮੌਜੂਦਾ ਐਮਪੀ ਨੇ।